ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਠੇਠਰਕਿਆਂ ਦੀ ਹੈ। ਸਾਡੇ ਪਿੰਡ ਦੇ ਸਾਹਮਣਿਓਂ ਹੀ ਧੁੱਸੀ ਦਾ ਬੰਨ ਟੁੱਟ ਗਿਆ ਸੀ, ਜਿਸ ਵਿੱਚ ਪਾੜ ਬਹੁਤ ਵੱਡਾ ਪੈ ਗਿਆ ਸੀ। ਉਸ ਬੰਨ ਟੁੱਟਣ ਦੇ ਕਾਰਨ ਜੋ ਹੜ੍ਹ ਆਇਆ, ਉਸ ਤੋਂ ਬਾਅਦ ਦੇ ਇਹ ਹਾਲਾਤ ਹਨ। ਇਹ ਜੋ ਤੁਸੀਂ ਖੇਤ ਦੇਖ ਰਹੇ ਹੋ, ਇਹਨਾਂ ਵਿੱਚ ਝੋਨਾ ਲੱਗਿਆ ਹੋਇਆ ਸੀ। ਝੋਨਾ ਹੁਣ ਗੋਭ 'ਤੇ ਸੀ ਅਤੇ ਸਾਡੇ ਇਹਨਾਂ ਖੇਤਾਂ ਵਿੱਚ ਘੱਟੋ ਘੱਟ 5 ਤੋਂ 7 ਫੁੱਟ ਰੇਤਾ ਚੜ੍ਹ ਚੁੱਕੀ ਹੈ। ਇਹ ਜੋ ਪੈਲੀਆਂ ਵਾ, ਇਹ ਵੇਖ ਕੇ ਸਾਨੂੰ ਰੋਣ ਆਉਂਦਾ ਵਾ ਕਿ ਸਾਡਾ ਇੱਥੇ ਝੋਨਾ ਸੀ ਅਤੇ ਜੋ ਕਿ ਹੁਣ ਸਾਨੂੰ ਕੁਝ ਵੀ ਨਹੀਂ ਦਿਖ ਰਿਹਾ। ਆਹ ਜੋ ਤੁਸੀਂ ਅੱਗੇ ਵੀਡੀਓ ਆ ਦੇਖ ਰਹੇ ਜਗ੍ਹਾ, ਇੱਥੇ ਸਾਡੀ ਮੋਟਰ ਸੀ। ਮੋਟਰ ਦਾ ਪਾਣੀ ਜੋ ਸੁੱਟਣ ਵਾਲਾ ਗੋਡਾ ਹੁੰਦਾ ਵਾ, ਉਸ ਦਾ ਮੂੰਹ ਤਕਰੀਬਨ ਜ਼ਮੀਨ ਤੋਂ 4.5-5 ਫੁੱਟ ਉੱਚਾ ਸੀ, ਜੋ ਕਿ ਆ ਤੁਸੀਂ ਦੇਖ ਰਹੇ ਹੋ। ਵੇਖੋ ਹੁਣ ਇਸ ਵੀਡੀਓ ਵਿੱਚ ਉਹ ਕਿੰਨਾ ਕੁ ਉੱਪਰ ਰਹਿ ਰਿਹਾ ਵਾ ਤੇ ਤੁਸੀਂ ਇੱਥੋਂ ਹਿਸਾਬ ਲਾ ਸਕਦੇ ਹੋ ਕਿ ਇਹਨਾਂ ਖੇਤਾਂ ਵਿੱਚ ਕਿੰਨੀ ਕਿੰਨੀ ਰੇਤ ਚੜ੍ਹ ਚੁੱਕੀ ਹੈ। ਉਹ ਸਾਹਮਣੇ ਜੋ ਦੇਖ ਰਹੇ ਹੋ, ਉੱਥੋਂ ਐਡਾ ਵੱਡਾ ਬੰਨ ਟੁੱਟਾ ਵਾ, ਜੋ ਕਿ ਆਖਰੀ ਧੁੱਸੀ ਹੈ। ਇਸ ਤੋਂ ਅਗਾਂਹ ਮੁੜ ਕੇ ਪਾਕਿਸਤਾਨ ਸ਼ੁਰੂ ਹੋ ਜਾਂਦਾ ਹੈ। ਕਿੱਡੇ ਕਿੱਡੇ ਵੱਡੇ ਸਫੈਦੇ ਦਰਖਤ ਰੁੜ੍ਹ ਕੇ ਆਏ ਹਨ ਪਾਣੀ ਦੇ ਨਾਲ। ਅਤੇ ਸਾਡਾ ਜੋ ਇਲਾਕੇ ਦਾ ਹਾਲ ਹੈ ਡੇਰਾ ਬਾਬਾ ਨਾਨਕ ਦਾ, ਬਹੁਤ ਜ਼ਿਆਦਾ ਮਾੜਾ ਹੈ। ਇੱਥੇ ਸਾਨੂੰ ਰਾਸ਼ਨ ਜਾਂ ਕਿਸੇ ਹੋਰ ਚੀਜ਼ ਦੀ ਲੋੜ ਨਹੀਂ ਹੈ। ਸਾਨੂੰ ਲੋੜ ਤਾਂ ਸਿਰਫ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਡੀਜ਼ਲ ਦੀ ਪੈਣੀ ਹੈ, ਜਦੋਂ ਅਸੀਂ ਆਹ ਵਾਲੇ ਆਪਣੇ ਖੇਤਾਂ ਨੂੰ ਆਬਾਦ ਕਰਨਾ ਵਾ। ਇਸ ਤਰ੍ਹਾਂ ਹੀ ਮੇਰੇ ਲਾਗ ਦੇ ਪਿੰਡ, ਜੋ ਲਾਗ ਦੇ ਪਿੰਡਾਂ ਦੀ ਜ਼ਮੀਨ ਹੈ, ਉੱਧਰ ਵੀ ਇਹੀ ਹਾਲ ਹੈ। ਤਾਂ ਮੈਂ ਸਾਧ ਸੰਗਤ ਜੀ ਆਪ ਸਭ ਨੂੰ ਇਹੀ ਬੇਨਤੀ ਕਰਾਂਗਾ ਕਿ ਅਸੀਂ ਰਲ ਮਿਲ ਕੇ ਇਹ ਜੋ ਸਾਡੀਆਂ ਪੈਲੀਆਂ ਨੇ, ਜੋ ਡੇਰਾ ਬਾਬਾ ਨਾਨਕ ਹਲਕੇ ਦੇ ਖੇਤ ਹਨ, ਉਹਨਾਂ ਦੇ ਵਿੱਚ ਜੋ ਇੰਨੀ ਇੰਨੀ ਜ਼ਿਆਦਾ ਰਿੱਬ ਚੜ੍ਹ ਚੁੱਕੀ ਹੈ, ਉਸ ਨੂੰ ਰਲ ਕੇ ਆਬਾਦ ਕਰੀਏ ਜੀ। ਇਹ ਸਾਹਮਣੇ ਜੋ ਤੁਸੀਂ ਦੇਖ ਰਹੇ, ਆਖਰੀ ਬੰਨ੍ਹ ਸੀ, ਜੋ 27 ਤਰੀਕ ਦੀ ਰਾਤ, ਮੰਗਲਵਾਰ ਦੀ ਰਾਤ ਨੂੰ ਟੁੱਟਾ ਸੀ, ਜਿਸ ਕਾਰਨ ਸਾਡੇ ਇਲਾਕੇ ਵਿੱਚ ਬਹੁਤ ਜ਼ਿਆਦਾ ਹੜ੍ਹ ਦਾ ਮਾਰ ਪਈ ਆ। ਇਹ ਵੀਡੀਓ ਪਿੰਡ ਠੇਠਰਕੇ, ਜ਼ਿਲ੍ਹਾ ਗੁਰਦਾਸਪੁਰ, ਹਲਕਾ ਡੇਰਾ ਬਾਬਾ ਨਾਨਕ ਦੀ ਹੈ।
ਧੰਨਵਾਦ। ਆਪ ਜੀ ਨੂੰ ਇਹੀ ਬੇਨਤੀ ਹੈ ਕਿ ਹੁਣ ਅਸੀਂ ਰਲ ਮਿਲ ਕੇ ਸਾਰੇ ਭਰਾ ਆਪਣੇ ਜੋ ਬਾਰਡਰ ਦੇ ਏਰੀਏ ਦੇ ਲੋਕ ਹਨ, ਉਹਨਾਂ ਦੀ ਸਹਾਇਤਾ ਕਰੀਏ। ਇਹ ਜ਼ਮੀਨ ਜੋ ਤੁਸੀਂ ਦੇਖ ਰਹੇ ਹੋ, ਇਹ ਸਾਡੀ ਸੀ, ਜਿੱਥੇ ਹੁਣ ਸਾਨੂੰ ਝੋਨੇ ਦਾ ਨਾਮੋ ਨਿਸ਼ਾਨ ਨਹੀਂ ਦਿਖਦਾ, ਸਿਰਫ ਰੇਤ ਹੀ ਦਿਖਦੀ ਆ, ਰਿੱਬ ਹੀ ਦਿਖਦੀ ਆ। ਧੰਨਵਾਦ ਸਾਰਿਆਂ ਦਾ ਜੀ। ਕਿਰਪਾ ਕਰਕੇ ਵੀਡੀਓ ਨੂੰ ਪੂਰਾ ਦੇਖਿਓ।